ਮੈਂ ਉਦੋਂ ਵੀ ਕਿਹਾ ਸੀ, ਸਰਕਾਰ ਬੰਦ ਤੋਂ ਤੀਜੇ ਦਿਨ ਉੱਥੇ ਇਤਿਹਾਸ ਦਾ ਧਰਨਾ ਲੱਗਿਆ ਸੀਗਾ ਚੰਡੀਗੜ੍ਹ, ਵੀ ਸਾਡਾ ਇਤਿਹਾਸ ਰੋਲਿਆ ਜਾ ਰਿਹਾ। ਮੈਂ ਉਦੋਂ ਕਿਹਾ ਸੀ, ਮੈਂ ਕਿਹਾ ਅਸੀਂ ਅੰਨ੍ਹੇ ਭਗਤ ਨਹੀਂ ਹੈਗੇ, ਜਿੱਦਣ ਕੰਮ ਗਲਤ ਕੀਤਾ ਸਾਡੀ ਦਰੀ ਤਿਆਰ ਪਈ ਆ, ਅਸੀਂ ਉੱਥੇ ਵਿਛਾ ਦੇਣੀ ਆ। ਤੇ ਤੁਹਾਡੇ ਸਾਹਮਣੇ ਸੱਜਣੋ, ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਵੋਟਾਂ ਕਿਸੇ ਨੂੰ ਪਾਈਆਂ ਅੱਗੇ ਅੰਨ੍ਹੇ ਭਗਤ ਨਾ ਬਣੋ। ਅਸੀਂ ਪਹਿਲਾਂ ਆਪਾਂ ਸਾਰਿਆਂ ਨੇ ਵੋਟਾਂ ਪਾ ਕੇ ਜਿਤਾਇਆ ਹੁੰਦਾ, ਜਿਹੜਾ ਵੀ ਜਿਤਾਇਆ ਹੁੰਦਾ। ਹੁਣ ਤੁਸੀਂ ਇਹ ਵੇਖੋ ਵੀ ਇੱਕ ਮੰਤਰੀ ਹੈ, ਮੰਤਰੀ ਦਾ ਕੰਮ ਇਹ ਆ ਵੀ ਤੈਨੂੰ ਮਸਾਂ ਕਿਤੇ ਮੰਤਰੀ ਦਾ ਰੈਂਕ ਮਿਲਿਆ, ਤੂੰ ਪੰਜਾਬ ਦਾ ਕੁਛ ਸੋਚ। ਉਹ ਪਤੰਦਰੋ, ਤੁਸੀਂ ਕੁਛ ਕਰੋ ਵੀ ਇਹਨੂੰ ਝੋਨੇ ਚੋਂ ਕੱਢ ਕੇ ਕਿਸੇ ਚੰਗੇ ਕਿੱਤੇ 'ਚ ਕਿਵੇਂ ਪਾਉਣਾ। ਪੰਜਾਬ ਦਾ ਪਾਣੀ ਥੱਲੇ ਤੁਰਿਆ ਜਾਂਦਾ, ਬੇੜਾ ਗਰਕ ਹੋਈ ਜਾਂਦਾ। ਉਹ ਪੰਜਾਬ 'ਚ ਅਸੀਂ ਰੋਂਦੇ ਸੀ ਅੱਜ ਤੋਂ 2 ਸਾਲ ਪਹਿਲਾਂ 2022 ਦੇ ਵਿੱਚ ਮੇਰੀਆਂ ਵੀਡੀਓ ਸੀਗੀਆਂ, ਮੈਂ ਲੱਖੇ ਬਾਈ ਦੇ ਹੱਕ 'ਚ ਇਹੀ ਬੋਲਦਾ ਹੁੰਦਾ ਸੀ ਵੀ ਪੰਜਾਬ ਸਾਰਾ ਖਾਲੀ ਹੋਈ ਜਾਂਦਾ, ਬਾਹਰ ਜਾਣ ਨੂੰ ਬਾਈ ਮੈਨੂੰ ਕਿਹੜਾ ਜਾਇਆ ਨਹੀਂ ਜਾਂਦਾ, ਮੇਰੇ ਕੋਲ ਵੀ ਹੈਗੇ ਆ ਪੈਸੇ, ਪਰ ਮੈਂ ਕਹਿੰਦਾ ਨਹੀਂ ਯਾਰ, ਪੰਜਾਬ ਖਤਮ ਹੋ ਜਾਊਗਾ ਜੇ ਅਸੀਂ ਸਾਰੇ ਇੱਕ ਦੂਜੇ। ਮੇਰੇ ਨਾਲ ਬੰਦੇ ਆਏ ਆ, ਕਹਿੰਦੇ ਨਹੀਂ ਬਾਹਰ ਜਾਣਾ, ਇੱਥੇ ਹੀ ਕਰਾਂਗੇ ਕਹਿੰਦੇ ਸਾਰਾ ਕੁਝ। ਅੱਜ ਵੀ ਅਸੀਂ ਚੱਲ ਕੇ ਆਪਦਾ ਇਲਾਕਾ 'ਚ 100 ਕਿਲੋਮੀਟਰ ਪੈ ਜਾਂਦਾ ਸਾਡਾ ਏਰੀਆ, ਘੁੰਮ ਘੁਮਾ ਕੇ 100 ਤੋਂ ਘੱਟ ਪੈਂਦਾ, ਆਏ ਆ ਇੱਥੇ ਅਸੀਂ। ਹੁਣ ਵੀ ਗਾਂਹ ਹਿੱਕ ਠੋਕ ਕੇ ਖੜਾਂਗੇ। ਦੇਖਣ ਵਾਲੀ ਗੱਲ ਇਹ ਆ, ਮੰਤਰੀ ਦਾ ਕੰਮ ਇਹ ਆ ਵੀ ਅਸੀਂ ਪੰਜਾਬ ਨੂੰ ਕਿਵੇਂ ਅੱਗੇ ਲਿਜਾਣਾ। ਉਹ ਕੰਪੈਰੀਜ਼ਨ ਮੇਰੇ ਨਾਲ ਕਰੀ ਜਾਂਦੇ ਆ ਵੀ ਇਹਦੇ ਜਵਾਕ ਜਿਹਦਾ ਕੰਮ ਰੁਕਾ ਦਿਓ। ਉਹ ਪਤੰਦਰੋਂ, ਮੇਰਾ ਤੁਸੀਂ ਕੰਮ ਰੁਕਾ ਕੇ ਕੀ ਕਰ ਦੋਗੇ? ਅਸੀਂ ਤਾਂ ਗਲੀਆਂ ਚੋਂ ਪਹਿਲਾਂ ਵੀ ਲੰਘੇ ਆ ਤੇ ਅਸੀਂ ਫੇਰ ਵੀ ਲੰਘੀ ਜਾਵਾਂਗੇ। ਤੇ ਵੀਰੋ ਸੋਚੋ, ਸੱਚ ਤੇ ਖੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇੱਥੇ ਗੱਲ ਇੱਕੋ ਹੀ ਕਰਨੀ ਆ,
ਜਦੋਂ ਪਿੰਡ ਵੇਚਤੇ ਉਦੋਂ ਉੱਠਣਗੇ।
ਸਾਦਾ ਜੀਵਨ ਅਪਣਾ ਲਓ, ਵਿਆਹਾਂ ਤੇ ਭੋਗਾਂ ਤੇ ਘਰਾਂ ਦੇ ਖਰਚੇ ਘਟਾ ਦਿਓ। ਆਹ ਤਲਵੰਡੀ ਤੋਂ ਮੈਂ ਆਇਆ, ਪਤਾ ਨਹੀਂ 2000 ਟਰੈਕਟਰ ਖੜਾ ਕਿ 5000 ਖੜਾ, ਵਿਕਣ ਆਇਆ ਖੜਾ। ਵੱਡੇ ਵੱਡੇ ਟਰੈਕਟਰ ਆ, ਕਿੱਲੇ ਢਾਈ ਹੁੰਦੇ ਆ, ਟਰੈਕਟਰ ਜੌਂਡੀਅਰ ਲੈ ਲੈਂਦੇ ਹੋ, ਕਲੱਚ ਛੱਡ ਦੋ, ਗਵਾਂਢੀਆਂ ਦੇ ਜਾ ਵੜਦਾ। ਮੁੰਡਾ ਕਹਿੰਦਾ ਬਾਪੂ ਫੁਕਾਰਾ ਜੌਂਡੀਅਰ ਦਾ ਤੀਜੇ ਪਿੰਡ ਸੁਣਨਾ ਚਾਹੀਦਾ, ਉਧਰੋਂ ਬਾਪੂ ਦਾ ਫੁਕਾਰਾ ਬਚ ਜਾਂਦਾ। ਮੈਂ ਬਰਨਾਲੇ ਵਿਆਹ ਗਿਆ, ਮੈਂ ਭਾਈ ਕਿੰਨਾ ਖਰਚ ਕਰ ਦੇਗਾ? ਕਹਿੰਦਾ 60 ਲੱਖ ਰੁਪਇਆ ਆ ਗਿਆ ਰੱਖੇ। ਭਾਈ ਇੰਨੇ ਪੈਸੇ ਗਾਉਣ ਵਾਲਾ ਲਾ ਲਿਆ, 8 ਲੱਖ ਉਹ ਦੇਤਾ, ਚਾਰ ਪੰਜ ਭਾਂਤੀ ਮੱਛੀ ਚਲਾਤੀ, ਮੀਟ ਮੂਟ ਚੱਲਿਆ ਹੋਰ। 60 ਲੱਖ ਰੁਪਇਆ 2-5 ਘੰਟਿਆਂ ਚ ਫੂਕਤਾ, 2 ਕਿੱਲਿਆਂ ਦੀ ਕਮਾਈ। ਸਾਡੇ ਬਜ਼ੁਰਗਾਂ ਨੇ ਢਿੱਡ ਪੇਟ ਬੰਨ੍ਹ ਕੇ, ਟਾਕੀਆਂ ਵਾਲੇ ਪਾ ਕੇ, ਪਿੰਡੇ ਛੱਤਰ ਪਾ ਕੇ ਕਮਾਈਆਂ ਕੀਤੀਆਂ। ਮੇਰਾ ਵੀਰ ਇੱਥੇ ਸਵਾਦ ਸੂਹ ਨੇ ਕੋਈ ਤੁਹਾਨੂੰ ਮਿਲਣ ਨਹੀਂ ਦੇਣਾ ਹੁੰਦਾ। ਉਹਨੂੰ ਮੈਂ ਕਿਹਾ ਸੀ ਵਿਆਹ ਵਾਲੇ ਨੂੰ, ਮੈਂ ਕਿਹਾ ਜਿਹੜੇ ਤੇਰੇ ਖਾ ਕੇ ਗਏ ਆ, 60 ਲੱਖ ਰੁਪਇਆ ਤੇਰਾ ਲੱਗ ਗਿਆ, ਇਹਨਾਂ ਨੇ ਮਿੰਟ ਇੱਕੋ ਹੀ ਗੱਲ ਕਰਨੀ ਹੈ ਜਾਂਦਿਆਂ ਨੇ ਗੱਡੀ 'ਚ, ਯਾਰ ਵਿਆਹ ਬਹੁਤ ਵਧੀਆ ਸੀ ਬਾਈ, ਮੱਛੀ ਇੰਨੀ ਭਾਂਤੀ ਸੀ, ਇੰਨਾ ਵਧੀਆ ਚਿਕਨ ਸੀ। ਉਹ ਇੱਕ ਮਿੰਟ ਬਾਅਦ ਤੇਰੀ ਗੱਲ ਭੁੱਲ ਜਾਣੀ ਹੈ। 1 ਮਿੰਟ ਦੀ ਗੱਲ ਨੂੰ 60 ਲੱਖ ਰੁਪਇਆ ਫੂਕਤਾ। ਆ ਸਵੇਰ ਖੜੇ ਆ, ਚਾਹੇ ਇਹ ਜਿਹੜੇ ਮਰਜ਼ੀ ਅਮੀਰ ਹੋ ਜਾਣ, ਸ਼ੈਲਰ ਲਾ ਲੈਣ, ਕਾਰੋਬਾਰ ਤੋਰ ਲੈਣ, ਜਿੰਨਾ ਮਰਜ਼ੀ ਫੈਕਟਰੀਆਂ ਲਾ ਲੈਣ। ਇਹ ਗੱਡੀ ਪਤਾ ਕਿਹੜੀ ਲੈਂਦੇ ਹੁੰਦੇ ਆ? ਵੈਗਨਾਰ। ਆਹ ਆਪਣੇ ਵਾਲੇ ਲਿਆ ਬਾਪੂ ਨਾਈ ਅੰਗੂਠਾ ਕੱਲੇ ਦੇ ਬਾਹਰ ਕਿੱਧਰ ਲਿਆਉਣੀ ਹੈ। ਇਹ ਝੁੱਗਾ ਚੌੜ ਨਾ ਕਰਾਓ ਬਾਈ, ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ। ਸੰਤੋਸ਼ ਨਾਲ, ਸਬਰ ਨਾਲ ਚੱਲੋ, ਕੋਈ ਫਰਕ ਨਹੀਂ ਪੈਂਦਾ ਤੁਹਾਡੀ ਕੋਠੀ ਚਾਹੇ ਫਿਰਦੀ ਤੋਂ ਦਿਖੇ ਜਾਂ ਨਾ ਦਿਖੇ। ਮੈਂ ਫੇਰ ਕਹਿੰਦਾ, ਬੰਦਾ ਓਡੀ ਦੂਰ ਤੁਰਿਆ ਆਉਂਦਾ ਹੋਵੇ, ਉਹ ਬੰਦੇ ਦਾ ਕਿਰਦਾਰ ਹੋਵੇ, ਉਹਦੇ ਚਾਹੇ ਬੋਰੀ ਪਾਈ ਹੋਵੇ, ਸਿਉਂ ਕੇ ਗਲ 'ਚ ਝੁੱਲ ਲਿਆ ਹੋਵੇ, ਦੁਨੀਆ ਦੇਖਦੀ ਹੈ ਵੀ ਬੰਦਾ ਜਾਂਦਾ ਲੰਘਿਆ। ਕਿਰਦਾਰ ਜਿਉਂਦੇ ਹੁੰਦੇ ਆ। ਚਾਹੇ ਮੇਰੇ ਲੱਖ ਰੁਪਏ ਦਾ ਵੀ ਕੋਈ ਕੱਪੜਾ ਪਾਇਆ ਹੋਵੇ, ਜੇ ਕਿਰਦਾਰ ਹੀ ਨਹੀਂ ਹੈਗਾ ਤਾਂ ਤੁਹਾਡੇ ਲੱਖ ਰੁਪਏ ਦਾ ਪਾਇਆ ਹੋਇਆ ਕੱਪੜਾ ਵੀ ਨਹੀਂ ਦੇਖਣਾ ਚਾਹੁੰਦੇ। ਇਹ ਕੱਪੜਿਆਂ ਨਾਲ ਨਹੀਂ, ਇਹ ਫੁਕਰਪਣੇ ਨਾਲ ਨਹੀਂ ਵੀ ਆਹ ਕੋਠੀਆਂ ਖੜੀਆਂ ਕਰ ਲਈਆਂ ਤੇ ਆਹ ਟਰੈਕਟਰ ਵੱਡੇ ਵੱਡੇ, ਵੱਡੀਆਂ ਗੱਡੀਆਂ ਲੈ ਲਈਆਂ। ਆਪਣੇ ਕਿਰਦਾਰਾਂ ਨੂੰ ਤਿਆਰ ਕਰੋ। ਤੇ ਮੈਂ ਤੁਹਾਨੂੰ ਗੱਲ ਦੱਸਦਾ, ਜੇ ਐਮਐਲਏ ਐਮਪੀ ਬਣਨ ਦੀ ਗੱਲ ਹੋਵੇ ਨਾ, ਅੱਜ ਵੀ ਸਾਰੀਆਂ ਧਿਰਾਂ ਹੱਥ ਖੜਦੀਆਂ ਵੀ ਸਾਡੇ ਨਾਲ ਹੱਥ ਮਿਲਾਵਾ ਕਿ ਨਹੀਂ। ਕਿਰਦਾਰ ਨਹੀਂ ਮਾਰਨਾ, ਚਾਹੇ 50 ਵਾਰੀ ਹਿਲਾ ਦੇਣ ਲੋਕ, ਨਾ ਪਾਉਣ ਵੋਟ, ਕੋਈ ਗੱਲ ਨਹੀਂ। ਘੱਟੋ ਘੱਟ ਮੈਂ ਪੰਜਾਬ 'ਚ ਜਾਂਦਾ ਜਗਾਈ ਜਾਊਂਗਾ ਲੋਕਾਂ ਨੂੰ, ਇੰਨੇ ਕਰ ਲਓ, ਇੰਨੇ ਬਹੁਤ ਆ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਜਿੱਥੇ ਗੱਲ ਹੱਕ ਤੇ ਸੱਚ ਦੀ ਆਉਂਦੀ ਹੈ, ਜਿੱਥੇ ਗੱਲ ਜ਼ੁਲਮ ਦੇ ਖਿਲਾਫ ਖੜਨ ਦੀ ਆਉਂਦੀ ਹੈ, ਉੱਥੇ ਆਪਣੇ ਕਿਰਦਾਰ ਦੀ ਆਵਾਜ਼ ਪਛਾਣਿਆ ਕਰੋ, ਖੜਿਆ ਕਰੋ, ਉੱਥੇ ਨਾ ਲਿਫਿਆ ਝੁਕਿਆ ਕਰੋ। ਇਹਦਾ ਭਾਰ ਮੈਂ ਤੁਹਾਨੂੰ ਫੇਰ ਕਹਿਣਾ, ਉੱਡ ਜਾਣਾ, ਉਡਾਰੀ ਮਾਰ ਦੇਣਾ ਕਦੇ। ਇਸ ਕਰਕੇ ਭਾਈ ਬੇਨਤੀ ਆਈ ਸੀ ਮੇਰੀ, ਇੱਕ ਅਖੀਰ ਤੇ ਬੇਨਤੀ ਆ, ਸਾਡੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ ਰਜਿਸਟਰਡ ਹੈ, ਅਸੀਂ ਉਹਦੀ ਮੈਂਬਰਸ਼ਿਪ ਕੱਟ ਰਹੇ ਹਾਂ ਬਾਈ। 10 ਰੁਪਏ ਪਰਚੀ ਰੱਖੀ ਹੈ ਅਸੀਂ। 10 ਰੁਪਏ ਇਸ ਕਰਕੇ ਰੱਖੀ ਹੈ, ਤੇਲ ਲਵਾਈ ਦਾ ਬਾਈ ਸਾਡਾ ਸਾਧਨ ਜਨਰੇਟਰ ਆ, ਗੱਡੀ ਲਈ ਫਿਰਦੇ ਆ, ਉਹ ਸਾਡਾ ਤੇਲ ਦਾ ਖਰਚਾ ਪਾਣੀ ਪੂਰਾ ਹੋ ਜਾਂਦਾ ਹੈ। ਤੇ 10 ਰੁਪਏ ਇਸ ਕਰਕੇ ਕਿ ਜਿਹੜਾ ਬੰਦਾ 10 ਰੁਪਏ ਦੇ ਕੇ ਆਉਂਦਾ ਦਿਲੋਂ, ਉਹ ਜੁੜ ਵੀ ਜਾਂਦਾ ਨਾਲ, ਉਹ ਦਿਲੋਂ ਸਮਰਪਣ ਹੁੰਦਾ ਹੈ। ਜਿਹੜਾ ਉਹੀ ਹੁੰਦਾ, ਉਹੀ ਨਾਂ ਲਿਖਾਉਣ ਵਾਲਾ, ਉਹ ਬਹਾਨੇ ਜਿਹੇ ਮਾਰਦਾ ਹੁੰਦਾ, ਯਾਰ ਮੈਂ ਘਰੇ ਭੁੱਲ ਆਇਆ, ਬਟੂਆ ਹੁਣ ਜੇਬ 'ਚ ਕੀਜੇ 'ਚ ਹੈ ਨਹੀਂ। ਸੋ 10 ਰੁਪਏ ਬਾਈ ਜੇ ਜੁੜਨਾ ਚਾਹੁੰਦੇ ਆ, ਸਾਡੇ ਮੈਂਬਰ ਬਣਨਾ ਚਾਹੁੰਦੇ ਜਥੇਬੰਦੀ, ਕਿਉਂਕਿ ਅਸੀਂ ਪੂਰੇ ਪੰਜਾਬ 'ਚ ਕਦਮ ਖੜਾ ਕਰਨਾ ਜਥੇਬੰਦਕ ਤੌਰ ਦੇ ਉੱਤੇ। ਤੇ ਜਿਹੜਾ ਵੀ ਸੱਜਣ ਭਰਾ ਸਾਡੀ ਜਥੇਬੰਦੀ ਦਾ ਮੈਂਬਰ ਬਣਨਾ ਚਾਹੁੰਦਾ, 10 ਰੁਪਏ ਪਰਚੀ ਹੈ। ਉਹ ਭਰਾ ਸਾਡਾ ਇੱਥੇ ਮੇਰੇ ਨੌਜਵਾਨ ਸਾਥੀ ਮੁੰਡੇ ਨਾਲ ਦੇ ਬੈਠੇ ਆ, ਤੁਸੀਂ 10 ਰੁਪਏ ਦੇ ਕੇ ਆਪਣਾ ਨਾਂ, ਆਪਣਾ ਪਿੰਡ, ਸ਼ਹਿਰ ਜਿਹੜਾ ਵੀ ਹੈਗਾ ਤੇ ਆਪਣਾ ਮੋਬਾਈਲ ਨੰਬਰ ਲਿਖਾ ਦਿਓ। ਮੀਟਿੰਗ ਵੀ ਰੱਖਾਂਗੇ, ਉੱਥੇ ਵੀ ਬੁਲਾਇਆ ਕਰਾਂਗੇ। ਕੱਲ੍ਹ ਨੂੰ ਕਿਸੇ ਮਸਲੇ ਦੇ ਉੱਤੇ ਇਕੱਠੇ ਹੋਣਾ ਪੈ ਗਿਆ, ਇਕੱਠੇ ਵੀ ਹੋਵਾਂਗੇ। ਤੁਹਾਡੇ ਨਾਲ ਧੱਕਾ ਹੁੰਦਾ ਹੋਇਆ ਉੱਥੇ ਵੀ ਖੜ ਜਾਵਾਂਗੇ। ਧੱਕਾ ਕਰਦੇ ਹੋਏ ਫਿਰ ਨਹੀਂ ਖੜਨਾ। ਧੱਕੇ ਦੇ ਖਿਲਾਫ ਹੈ, ਜ਼ੁਲਮ ਦੇ ਖਿਲਾਫ ਹੈ, ਧੱਕੇ ਵਾਲੇ ਦੇ ਨਾਲ ਨਹੀਂ ਹੈਗੇ। ਇਸ ਕਰਕੇ ਬੇਨਤੀ ਹੈ, ਧੰਨਵਾਦ ਸਾਰੀ ਸੰਗਤ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲੈ ਬਾਈ ਰੱਖ ਦੇ।
lakha_singh_sidhana।
ਕੱਲੀਆਂ ਫੋਟੋਆਂ ਤੱਕ ਹੀ ਨਾ ਸੀਮਤ ਰਹਿ ਜਾਓ, ਗੱਲਾਂ ਤੇ ਵੀ ਅਸਰ ਕਰ ਲਿਓ।
ਨਹੀਂ ਲੱਖੇ ਬਾਈ।
ਬੈਠ।
ਨੰਬਰ ਤੇ ਮੈਨੂੰ ਕਰ ਲੈਣਾ 98 80 011 01131। ਕੀ ਨਾਮ ਵੀਰਾ?